ਮੈਂ ਰਾਹੁਲ, ਡਿਪਟੀ ਕਮਿਸ਼ਨਰ ਤਰਨ ਤਾਰਨ, ਮੀਡੀਆ ਰਾਹੀਂ ਆਪ ਸਭ ਲੋਕਾਂ ਨੂੰ ਇੱਕ ਆਹਵਾਨ ਕਰਨਾ ਚਾਹੁੰਦਾ ਕਿ ਇਸ ਔਖ ਦੀ ਘੜੀ ਦੇ ਦੌਰਾਨ, ਇਸ ਤਰੀਕੇ ਦੀ ਐਗਰੈਸ਼ਨ ਦੇ ਵਿੱਚ, ਜਿਸ ਦੇ ਵਿੱਚ ਆਪਣਾ ਜ਼ਿਲ੍ਹਾ ਤੇ ਪੂਰਾ ਸਟੇਟ ਤੇ ਪੂਰਾ ਕੰਟਰੀ ਆਇਆ ਹੋਇਆ ਹੈ, ਇਸ ਐਗਰੈਸ਼ਨ ਦੇ ਮਾਹੌਲ ਦੇ ਵਿੱਚ ਆਪਾਂ ਨੂੰ ਬਹੁਤ ਸਾਵਧਾਨੀ ਦੇ ਨਾਲ ਆਪਾਂ ਨੂੰ ਹਰ ਪ੍ਰਕਾਰ ਦੀ ਮੀਡੀਆ ਨੂੰ ਦੇਖ ਕੇ, ਸੋਚ ਕੇ, ਵਿਚਾਰ ਕੇ ਕੰਜ਼ਿਊਮ ਕਰਨਾ ਚਾਹੀਦਾ। ਕਿਸੇ ਵੀ ਪ੍ਰਕਾਰ ਦੀ ਰੂਮਰ, ਕਿਸੇ ਵੀ ਪ੍ਰਕਾਰ ਦੀ ਅਫਵਾਹ, ਕਿਸੇ ਵੀ ਪ੍ਰਕਾਰ ਦੀ ਕੋਈ ਮਿਸਇਨਫੋਰਮੇਸ਼ਨ ਜਿਹੜੀ ਕਿ ਕਿਸੇ ਐਂਟੀ ਨੈਸ਼ਨਲ ਐਲੀਮੈਂਟ ਵੱਲੋਂ ਜਾਂ ਪਾਕਿਸਤਾਨ ਤੋਂ ਪ੍ਰਭਾਵਿਤ ਕੁਝ ਵਿਅਕਤੀਆਂ ਵੱਲੋਂ ਜੇ ਫੈਲਾਈ ਜਾ ਰਹੀ ਹੈ, ਤਾਂ ਉਸ ਨੂੰ ਤੁਰੰਤ ਸਾਈਬਰ ਸੈੱਲ ਤੇ ਰਿਪੋਰਟ ਕੀਤਾ ਜਾਵੇ, ਸੋਸ਼ਲ ਮੀਡੀਆ ਤੇ ਪੋਸਟ ਜੇ ਕੋਈ ਕਿਸ ਤਰੀਕੇ ਨੇ, ਤੇ ਨਾਲ ਹੀ ਉਸ ਨੂੰ ਘੱਟ ਤੋਂ ਘੱਟ ਸ਼ੇਅਰ ਕੀਤਾ ਜਾਵੇ ਔਰ ਉਸ ਇਨਫੋਰਮੇਸ਼ਨ ਨੂੰ, ਜੇ ਕੋਈ ਸੈਂਸਿਟਿਵ ਇਨਫੋਰਮੇਸ਼ਨ ਤੁਹਾਡੇ ਕੋਲ ਆਂਦੀ ਹੈ ਤੇ ਉਸ ਦਾ ਕਿਸੇ ਵੀ ਤਰੀਕੇ ਪ੍ਰਸਾਰਣ ਨਾ ਕੀਤਾ ਜਾਵੇ। ਇਹ ਆਪਣੀ ਦੇਸ਼ ਹਿੱਤ ਤੇ ਰਾਸ਼ਟਰੀ ਰੱਖਿਆ ਵਾਸਤੇ ਨੁਕਸਾਨਦੇਹ ਹੋ ਸਕਦਾ ਹੈ ਔਰ ਜੇ ਉੱਥੇ ਨੁਕਸਾਨਦੇਹ ਹੁੰਦਾ ਤਾਂ ਇਹ ਸਾਡੇ ਲਈ ਵੀ ਨੁਕਸਾਨਦੇਹ ਹੋਏਗਾ। ਤੇ ਆਪ ਜੀ ਨੂੰ ਬੇਨਤੀ ਹੈ ਕਿ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਮੂਵਮੈਂਟ, ਕਿਸੇ ਵੀ ਪ੍ਰਕਾਰ ਦੀ ਕੋਈ ਸੈਂਸਿਟਿਵ ਇਨਫੋਰਮੇਸ਼ਨ ਜਿਸ ਦੇ ਵਿੱਚ ਜਿਹੜੀ ਤੁਹਾਡੇ ਆਖੇ ਆਂਦੀ ਹੈ, ਉਸ ਨੂੰ ਘੱਟ ਤੋਂ ਘੱਟ ਸ਼ੇਅਰ ਕੀਤਾ ਜਾਵੇ ਜਾਂ ਫਿਰ ਕਿਸੇ ਨੂੰ ਤੁਹਾਨੂੰ ਭੇਜੇ ਤਾਂ ਉਸ ਨੂੰ ਵੀ ਕਿਹਾ ਜਾਵੇ ਕਿ ਡਿਜ਼ਿਸਟ ਕਰਨ ਅੱਗੇ ਸ਼ੇਅਰ ਕਰਨ ਤੋਂ, ਤਾਂ ਕਿ ਰਾਸ਼ਟਰ ਹਿੱਤ ਦੇ ਵਿੱਚ ਆਪਾਂ ਸਾਰੇ ਰਲ ਮਿਲ ਕੇ ਇਸ ਔਖ ਦੀ ਘੜੀ ਦਾ ਸਾਹਮਣਾ ਕਰ ਸਕੀਏ। ਧੰਨਵਾਦ। ਜ਼ਿਲ੍ਹੇ ਦੇ ਸਭੀ ਵਾਸੀਆਂ ਨੂੰ ਇੱਕ ਅਪੀਲ ਕਰਨਾ ਚਾਹੁੰਦਾ ਕਿ ਇਸ ਔਖ ਦੀ ਘੜੀ ਦੇ ਵਿੱਚ ਆਪਾਂ ਕਿਸੇ ਵੀ ਪ੍ਰਕਾਰ ਦੇ ਵਸਤੂਆਂ ਦੀ, ਚਾਹੇ ਖਾଦ୍य ਪਦਾਰਥ ਹੋਣ, ਚਾਹੇ ਤੇਲ ਹੋਣ, ਚਾਹੇ ਕੈਸ਼ ਹੋਣ, ਉਸ ਦੀ ਜਮਾਖੋਰੀ ਨੂੰ ਬੜ੍ਹਾਵਾ ਨਾ ਦਈਏ। ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਕੋਲ ਤੇ ਸਾਡੇ ਡਿਸਟ੍ਰਿਕਟ ਦੇ ਵਿੱਚ ਪਰਯਾਪਤ ਮਾਤਰਾ ਦੇ ਵਿੱਚ ਆਪਣੇ ਫੂਡ ਦੇ, ਆਪਣੇ ਫਿਊਲ ਦੇ, ਆਪਣੇ ਕੈਸ਼ ਦੇ ਰਿਜ਼ਰਵਸ ਪਰਯਾਪਤ ਮਾਤਰਾ ਦੇ ਵਿੱਚ ਹੈ, ਜੋ ਕਿ ਕਿਸੇ ਵੀ ਪ੍ਰਕਾਰ ਦੀ ਆਪਣੀ ਵਿਪਦਾ ਨੂੰ ਝੇਲਣ ਲਈ ਸਮਰੱਥ ਹਨ। ਤੇ ਲੋਕਾਂ ਨੂੰ ਇੱਕ ਆਹਵਾਨ ਹੈ ਮੀਡੀਆ ਰਾਹੀਂ ਤੇ ਮੇਰੇ ਬਾਕੀ ਆਫੀਸਰਸ ਰਾਹੀਂ ਕਿ ਆਪਾਂ ਵੀ ਕਿਸੇ ਪ੍ਰਕਾਰ ਦੀ ਜਮਾਖੋਰੀ ਤੋਂ ਬਚੀਏ। ਜੇ ਕੋਈ ਆਪ ਜੀ ਨੂੰ ਧਿਆਨ ਵਿੱਚ ਆਂਦਾ ਹੈ ਕਿ ਕੋਈ ਜਮਾਖੋਰੀ ਕਰ ਰਿਹਾ ਹੈ ਜਾਂ ਕੋਈ ਕਾਲਾ ਬਾਜ਼ਾਰੀ ਕਰ ਰਿਹਾ ਹੈ, ਤੇ ਇਮੀਡੀਏਟਲੀ 112 ਤੇ ਕਾਲ ਕੀਤਾ ਜਾਵੇ ਤੇ ਪੁਲਿਸ ਨੂੰ ਤੇ ਸਾਨੂੰ ਸੂਚਿਤ ਕੀਤਾ ਜਾਵੇ ਕਿ ਕੋਈ ਵੀ ਐਸੈਂਸ਼ੀਅਲ ਆਈਟਮਸ ਦੀ ਜਮਾਖੋਰੀ ਦੇ ਵਿੱਚ ਲੱਗਿਆ ਹੋਇਆ ਹੈ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕਾਨੂੰਨ ਮੁਤਾਬਿਕ ਕੀਤੀ ਜਾਏਗੀ। ਧੰਨਵਾਦ।